ਆਮ ਹਸਤੀ ਨਹੀਂ ਬਾਬਾ ਸ਼੍ਰੀ ਚੰਦ ਜੀ। ਜਦੋਂ ਲਾਹੌਰ ਦੇ ਰਾਜੇ ਬਾਦਸ਼ਾਹ ਦਾ ਲੜਕਾ ਬਿਮਾਰ ਪੈ ਗਿਆ ਨਾ, ਵੈਦਾਂ ਨੇ ਜਵਾਬ ਦੇ ਦਿੱਤਾ ਉਹਨੂੰ, ਕਹਿੰਦੇ ਠੀਕ ਨਹੀਂ ਹੋਣਾ, ਸਾਡੇ ਕੋਲ ਇਹਦੀ ਕੋਈ ਦਵਾਈ ਨਹੀਂ। ਤਾਂ ਲਾਹੌਰ ਦੇ ਰਾਜੇ ਨੇ ਫਿਰ ਪੀਰ ਬੁਲਾਏ। ਜਦੋਂ ਬੰਦੇ ਦੀ ਕਿਤੇ ਵਾਹ ਪੇਸ਼ ਨਾ ਜਾਵੇ ਫਿਰ ਧਰਮ ਵੱਲ ਦੇ ਪਾਸੇ ਤੁਰਦਾ। ਤਾਂ ਉਹਨੇ ਪੀਰਾਂ ਦਾ ਪੀਰ, ਸਭ ਤੋਂ ਵੱਡਾ ਪੀਰ ਸੱਦਿਆ ਸਾਈਂ ਮੀਆਂ ਮੀਰ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ। ਉਹਨਾਂ ਨੂੰ ਬੁਲਾ ਕੇ ਰਾਜੇ ਨੇ ਹੱਥ ਜੋੜ ਕੇ ਕਿਹਾ, ਥੋੜੀ ਦੇਰ ਸਾਧ ਸੰਗਤ ਪਿਆਰ ਨਾਲ ਬਹਿ ਜਾਓ, ਮੈਨੂੰ ਹੁਕਮ ਹੋਇਆ ਵੀ ਲੰਗਰ ਤਿਆਰ ਹੁੰਦਾ, ਦਸ ਕੁ ਮਿੰਟ ਹੋਰ ਲਾ ਲਓ ਕਿਉਂਕਿ ਲੰਗਰ ਤਿਆਰ ਹੋ ਰਿਹਾ। ਤਾਂ ਜਦੋਂ ਉਹ ਰਾਜੇ ਨੇ ਹੁਕਮ ਕੀਤਾ ਫਿਰ ਵੈਦਾਂ ਨੂੰ ਵੀ ਇਲਾਜ ਕਰੋ, ਉਹਨੇ ਜਵਾਬ ਦੇ ਦਿੱਤਾ ਕੋਈ ਦਵਾਈ ਨਹੀਂ ਸਾਡੇ ਕੋਲ, ਇਹਦੇ ਸਵਾਸਾਂ ਦੀ ਸਮਾਪਤੀ ਹੋਣ ਵਾਲੀ ਹੈ। ਤਾਂ ਉਹਨੇ ਪੀਰ ਮਨਾਏ, ਫਿਰ ਸਭ ਤੋਂ ਵੱਡਾ ਪੀਰ ਸਾਈਂ ਮੀਆਂ ਮੀਰ ਸੱਦਿਆ। ਉਹਨੂੰ ਕਿਹਾ ਜੀ ਮੇਰੇ ਪੁੱਤ ਦਾ ਇਲਾਜ ਕਰੋ। ਤਾਂ ਸਾਈਂ ਮੀਆਂ ਮੀਰ ਨੇ ਵੇਖ ਕੇ ਕਿਹਾ ਇਹਦੇ ਸਵਾਸਾਂ ਦੀ ਸਮਾਪਤੀ ਆ, ਇਹਨੂੰ ਕੋਈ ਦੁਬਾਰਾ ਸਵਾਸ ਜੇ ਕੋਈ ਦੇ ਸਕਦਾ ਹੈ ਤਾਂ ਕੋਈ ਐਡੀ ਵੱਡੀ ਹਸਤੀ ਹੋਵੇ ਜਿਹੜੀ ਬਿਲਕੁਲ ਰੱਬ ਦੇ ਬਰਾਬਰ ਬਹਿਣ ਵਾਲੀ ਹੋਵੇ, ਜਿਹਦਾ ਸਿੰਘਾਸਣ ਬਿਲਕੁਲ ਰੱਬ ਦੇ ਬਰਾਬਰ ਹੈ, ਕੋਈ ਰੱਬ ਨਾਲ ਇੰਨਾ ਨੇੜੇ ਹੋਵੇ ਜਿਹੜਾ ਤੇਰੇ ਪੁੱਤਰ ਦੀ ਦੁਬਾਰਾ ਜ਼ਿੰਦਗੀ ਬਖਸ਼ਦਾ ਹੈ। ਤਾਂ ਰਾਜੇ ਨੇ ਕਿਹਾ ਕੋਈ ਹੈ ਇਸ ਤਰ੍ਹਾਂ ਦਾ? ਸਾਈਂ ਮੀਆਂ ਮੀਰ ਨੇ ਕਿਹਾ ਹਾਂ, ਇੱਕ ਹਸਤੀ ਹੈ ਇਸ ਤਰ੍ਹਾਂ ਦੀ। ਕੌਣ ਹੈ? ਉਹਨਾਂ ਕਿਹਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸੁਪੁੱਤਰ ਨੇ ਬਾਬਾ ਸ਼੍ਰੀ ਚੰਦ ਜੀ, ਉਹ ਹੈ, ਉਹਨਾਂ ਨੂੰ ਬੁਲਾਓ ਕਿਸੇ ਤਰ੍ਹਾਂ। ਤਾਂ ਬਾਰਠ ਪਿੰਡ ਉਹਨਾਂ ਦਾ ਪਤਾ ਕਰਕੇ ਰਾਜੇ ਨੇ ਆਪਣੇ ਮੰਤਰੀ ਘੱਲੇ, ਅਹਿਲਕਾਰ ਘੱਲੇ, ਹਾਥੀ ਘੱਲਿਆ ਸਵਾਰੀ ਤਿਆਰ ਕਰਕੇ ਕਿ ਹਾਥੀ ਤੇ ਬਿਠਾ ਕੇ ਲਿਆਇਓ ਬਾਬੇ ਸ਼੍ਰੀ ਚੰਦ, ਮੇਰੇ ਪੁੱਤਰ ਦਾ ਭਲਾ ਹੋ ਜਾਏ। ਮੰਤਰੀ ਨੇ ਆ ਕੇ ਬੇਨਤੀ ਕੀਤੀ। ਤਾਂ ਜਿਹੜਾ ਸਾਧੂ ਹੁੰਦਾ ਉਹ ਤੇ ਇਸ ਉਡੀਕ ਵਿੱਚ ਰਹਿੰਦਾ ਹੈ ਕਿ ਬਿਨਾਂ ਸ਼ਰਤ ਤੋਂ ਕੋਈ ਵੀ ਦੁਖੀ ਬੰਦਾ ਮਿਲ ਜਾਏ, ਸਾਧੂ ਉੱਤੇ ਪਰਉਪਕਾਰ ਕਰਦਾ। ਬਾਬੇ ਸ਼੍ਰੀ ਚੰਦ ਦੀ ਕੋਈ ਸ਼ਰਤ ਨਹੀਂ ਸੀ। ਮੰਤਰੀ ਨੇ ਕਿਹਾ ਜੀ ਤੁਹਾਡੇ ਵਾਸਤੇ ਰਾਜੇ ਨੇ ਹਾਥੀ ਘੱਲਿਆ। ਤੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਕਿਹਾ ਅੱਛਾ। ਰਾਜੇ ਦੇ ਮਨ ਵਿੱਚ ਹੰਕਾਰ ਆ ਗਿਆ ਉੱਥੇ ਬੈਠਿਆਂ ਕਿ ਮੇਰੇ ਜਿੰਨਾ ਸਤਿਕਾਰ ਕਿਨੇ ਕਰਨਾ ਬਾਬੇ ਸ਼੍ਰੀ ਚੰਦ ਦਾ। ਕੋਈ ਰਾਜਾ ਹਾਥੀ ਵੀ ਘੱਲਦਾ ਕਿਸੇ ਸਾਧੂ ਨੂੰ ਲੈਣ, ਮੈਂ ਹਾਥੀ ਘੱਲਿਆ ਪਾਲਕੀ ਵਾਲਾ। ਤਾਂ ਬਾਬੇ ਸ਼੍ਰੀ ਚੰਦ ਬੁੱਝ ਗਏ ਤੇ ਇੱਕ ਜਵਾਬ ਦਿੱਤਾ ਮੰਤਰੀ ਨੂੰ, ਕਹਿੰਦੇ ਆਹ ਜਿਹੜਾ ਹਾਥੀ ਘੱਲਿਆ ਨਾ ਤੇਰੇ ਰਾਜੇ ਨੇ, ਇਹ ਸਾਨੂੰ ਨਹੀਂ ਲਿਜਾ ਸਕਦਾ, ਮੰਤਰੀ ਨੇ ਕਿਹਾ, ਜੀ ਹਾਥੀ ਨਹੀਂ ਲਿਜਾ ਸਕਦਾ? ਹਾਥੀ ਤੇ ਸਵਾਰੀ ਕਰਕੇ ਲੋਕ ਜਾਂਦੇ ਨੇ, ਤੁਸੀਂ ਹਾਥੀ ਤੇ ਕਿਉਂ ਨਹੀਂ ਜਾ ਸਕਦੇ? ਕਿਉਂ ਹਾਥੀ ਤੁਹਾਨੂੰ ਕਿਉਂ ਨਹੀਂ ਲਿਜਾ ਸਕਦਾ? ਬਾਬੇ ਸ਼੍ਰੀ ਚੰਦ ਜੀ ਨੇ ਕਿਹਾ, ਤੁਹਾਡੇ ਹਾਥੀ ਵਿੱਚ ਤਾਕਤ ਨਹੀਂ ਸ਼੍ਰੀ ਚੰਦ ਨੂੰ ਲਿਜਾਉਣ ਦੀ। ਉਹਨੇ ਕਿਹਾ, ਜੀ ਕਿਵੇਂ? ਤਾਂ ਮੋਢੇ ਤੋਂ ਲੋਈ ਇਸ ਤਰ੍ਹਾਂ ਲਾਹ ਕੇ ਹਾਥੀ ਦੀ ਪਾਲਕੀ ਤੇ ਰੱਖਤੀ, ਕਹਿੰਦੇ ਸਾਡੀ ਲੋਈ ਲੈ ਜਾ ਲਾਹੌਰ ਨੂੰ। ਜਦੋਂ ਮਹਾਵਤ ਨੇ ਹਾਥੀ ਤੋਰਿਆ, ਮੰਤਰੀ ਤੁਰਿਆ, ਦਸ ਕਦਮ ਨਹੀਂ ਹਾਥੀ ਤੋਂ ਤੁਰ ਹੋਇਆ, ਬਹਿ ਗਿਆ ਇੰਨਾ ਭਾਰ, ਤਾਂ ਚੀਕ ਚਿਹਾੜੇ ਛੱਡ ਦਿੱਤੇ। ਬਾਬੇ ਸ਼੍ਰੀ ਚੰਦ ਨੇ ਲੋਈ ਲਾਹ ਕੇ ਮੋਢੇ ਤੇ ਰੱਖ ਲਈ, ਹਾਥੀ ਉੱਠ ਕੇ ਖੜਾ ਹੋ ਗਿਆ। ਹੱਸ ਕੇ ਕਹਿੰਦੇ ਨੇ, ਮੰਤਰੀ ਰਾਜੇ ਨੂੰ ਕਹਿ ਦੇਈਂ ਤੇਰੇ ਹਾਥੀ 'ਚ ਇੰਨੀ ਤਾਕਤ ਨਹੀਂ ਇੱਕ ਸਾਧੂ ਨੂੰ ਬਾਬੇ ਸ਼੍ਰੀ ਚੰਦ ਨੂੰ ਲੈ ਜਾਵੇ। ਮੰਤਰੀ ਨੇ ਹੱਥ ਜੋੜੇ, ਜੀ ਗਲਤੀ ਭੁੱਲ ਹੋ ਗਈ ਮਹਾਰਾਜ, ਫਿਰ ਕਿਵੇਂ ਪਹੁੰਚੋਗੇ? ਉਹਨਾਂ ਕਿਹਾ, ਤੁਸੀਂ ਪਹੁੰਚੋ, ਅਸੀਂ ਆਵਾਂਗੇ। ਮੰਤਰੀ ਪਹਿਲਾਂ ਚਲਾ ਗਿਆ, ਲੋਹ ਲਸ਼ਕਰ ਮੁੜ ਗਿਆ। ਬਾਬਾ ਸ਼੍ਰੀ ਚੰਦ ਜੀ ਫਿਰ ਇੱਕ ਦਿਨ ਰੁਕ ਕੇ ਪਹੁੰਚੇ ਲਾਹੌਰ। ਜਦੋਂ ਲਾਹੌਰ ਗਏ, ਜਾਂਦਿਆਂ ਨੂੰ ਚੀਕ ਚਿਹਾੜਾ ਪੈ ਰਿਹਾ, ਰੋ ਰਹੇ ਨੇ। ਵੈਦਾਂ ਨੇ ਨਿਰਣਾ ਦੇ ਦਿੱਤਾ, ਬਾਦਸ਼ਾਹ ਤੇਰਾ ਪੁੱਤਰ ਮਰ ਗਿਆ। ਬੇਗਮਾਂ ਰੋ ਰਹੀਆਂ ਨੇ, ਪਟਰਾਣੀਆਂ ਪਿੱਟ ਰਹੀਆਂ ਨੇ, ਰਾਜਾ ਰੋ ਰਿਹਾ ਸੀ। ਤੇ ਸਾਈਂ ਮੀਆਂ ਮੀਰ ਨੇ ਜਾ ਕੇ ਕਿਹਾ, ਬਾਬਾ ਸ਼੍ਰੀ ਚੰਦ ਜੀ ਆ ਗਏ। ਉਹ ਰਾਜੇ ਨੇ ਕਿਹਾ, ਹੁਣ ਕੀ ਫਾਇਦਾ ਆਉਣ ਦਾ, ਹੁਣ ਤੇ ਮਰ ਗਿਆ ਮੇਰਾ ਪੁੱਤਰ, ਆਉਣਾ ਸੀ ਤੇ ਪਹਿਲਾਂ ਆਉਂਦੇ, ਹੁਣ ਕੀ ਫਾਇਦਾ ਆਉਣ ਦਾ। ਤੇ ਬਾਬਾ ਸ਼੍ਰੀ ਚੰਦ ਪਹੁੰਚ ਗਏ, ਹੱਸ ਕੇ ਪਿਆਰ ਨਾਲ ਕਹਿੰਦੇ ਨੇ, ਕੌਣ ਮਰ ਗਿਆ? ਰਾਜਾ ਰੋ ਕੇ ਕਹਿੰਦਾ, ਜੀ ਹੁਣ ਤੇ ਮਰ ਗਿਆ ਮੇਰਾ ਪੁੱਤਰ। ਤੇ ਪਿਆਰ ਨਾਲ ਕਹਿੰਦੇ ਨੇ, ਕਿੱਥੇ ਮਰ ਗਿਆ, ਕੌਣ ਮਰ ਗਿਆ? ਰਾਜੇ ਚਿੰਤਾ ਨਾ ਕਰ, ਤੇਰੀ ਤੇ ਉਸੇ ਵਕਤ ਅਰਦਾਸ ਪ੍ਰਵਾਨ ਹੋ ਗਈ ਸੀ ਜਦੋਂ ਸਾਈਂ ਮੀਆਂ ਮੀਰ ਨੇ ਸਿਫਾਰਿਸ਼ ਕੀਤੀ ਹੈ ਵਿੱਚ। ਬਾਬੇ ਸ਼੍ਰੀ ਚੰਦ ਨੇ ਆਪਣੀਆਂ ਜਟਾਂ ਇਸ ਤਰ੍ਹਾਂ ਜਿਹੜੀਆਂ ਵਧਾਈਆਂ ਸਨ, ਇਸ ਤਰ੍ਹਾਂ ਹੱਥ ਘੁੱਟਿਆ, ਦੋ ਬੂੰਦਾਂ ਜਲ ਆਇਆ ਤੇ ਲਿਖਣ ਵਾਲਾ ਸਾਖੀਕਾਰ ਕਹਿੰਦਾ ਮੂੰਹ ਵਿੱਚ ਪਾ ਕੇ ਪਾਣੀ ਉਹ ਦੁਬਾਰਾ ਸਰਜੀਤ ਕਰ ਦਿੱਤਾ ਉਹਨੂੰ, ਦੁਬਾਰਾ ਬਿਠਾਇਆ ਉੱਥੇ। ਬੜੇ ਹੈਰਾਨ ਹੋਏ। ਤੇ ਬਾਬੇ ਸ਼੍ਰੀ ਚੰਦ ਨੇ ਕਿਹਾ, ਠੀਕ ਇਹਨੂੰ ਪਹਿਲਾਂ ਵੀ ਕਰ ਸਕਦੇ ਸੀ ਉੱਥੋਂ ਬਹਿ ਕੇ, ਜਦੋਂ ਇਹਦੀ ਦਵਾਈ ਚੱਲਦੀ ਸੀ ਰਾਜੀ ਉਦੋਂ ਵੀ ਹੋ ਸਕਦਾ ਸੀ, ਪਰ ਰਾਜਨ ਪਤਾ ਕਿਉਂ ਨਹੀਂ ਕੀਤਾ? ਤੇਰੇ ਮਨ 'ਚ ਸ਼ੰਕਾ ਰਹਿਣਾ ਸੀ, ਖਬਰਿਆ ਵੈਦਾਂ ਦੀ ਦਵਾਈ ਲੱਗ ਗਈ ਹੋਵੇ, ਖਬਰਿਆ ਵੈਦਾਂ ਦੀ ਕੋਈ ਦਵਾਈ ਕੰਮ ਕਰ ਗਈ ਹੋਵੇ। ਰਾਜਨ ਜਿੱਦਣ ਬਿਲਕੁਲ ਕੋਈ ਖਾਲੀ ਹੋ ਜਾਂਦਾ, ਉੱਥੋਂ ਫਿਰ ਧਰਮ ਦੀ ਸ਼ੁਰੂਆਤ ਹੁੰਦੀ ਹੈ। ਬਿਲਕੁਲ ਸਵਾਸਾਂ ਦੀ ਸਮਾਪਤੀ ਤੋਂ ਬਾਅਦ ਦੁਬਾਰਾ ਉਮਰ ਤਾਂ ਦਿੱਤੀ ਹੈ, ਤੈਨੂੰ ਸ਼ੱਕ ਨਾ ਰਵੇ ਕਿ ਵੈਦਾਂ ਕਰਕੇ ਹੋਇਆ ਇਹ।